ਫਿਰਦੇ ਨੇ ਮੇਲੇ ਦੀ ਸ਼ਾਨ।
ਲਓ ਜੀ, ਮੇਲੇ ਦੀ ਸ਼ਾਨ।
ਇਹ ਆ ਗਿਆ ਵੀ ਮੂਹਰੇ ਬਿਜਾਈ ਹੁੰਦੀ ਆ, ਮਗਰ ਦੀ ਮਗਰ,
ਹਾਂ, ਇਹ ਉਹ ਚੀਜ਼ ਆ ਗਈ ਹੈ ਨਾ, ਤੇ ਦੱਸਦੀ ਮਾੜੀ ਜਿਹੀ ਇਹਦੇ ਬਾਰੇ। ਜਿਵੇਂ ਮੰਨ ਲਓ
ਤੇ ਮਗਰ ਦੀ ਮਗਰ ਕਟਰ ਫਿਰਦਾ। ਲੱਗੇ ਹੋਏ ਨੇ
ਹੈ ਆਹ ਨਿੰਬੂ ਲੱਗੇ ਹੋਏ ਨੇ।
ਆਹ ਨਿੰਬੂ ਲੱਗੇ ਹੋਏ ਨੇ,
ਹਾਂ, ਜਾਮਣ ਦੀ ਵੈਰਾਈਟੀ ਬਹੁਤ ਆ ਗਈ, ਜਿਵੇਂ ਜਾਮਣ ਦੀ ਕਿੰਨੀ ਵੈਰਾਈਟੀ ਚ ਪਈ ਆ।
ਜਾਮਣ ਵੀ। ਹਾਂ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਰਾਜਪੁਰੇ ਤੇ ਇੱਥੇ ਬਹੁਤ ਵੱਡਾ ਕਿਸਾਨ ਮੇਲਾ ਲੱਗਿਆ। ਤੁਹਾਨੂੰ ਸਾਰਾ ਆਪਾਂ ਇਹ ਕਿਸਾਨ ਮੇਲਾ ਦਿਖਾਵਾਂਗੇ ਤੇ ਅੱਜ ਤੁਹਾਨੂੰ ਦੂਜੇ ਦਿਨ ਆਪਾਂ ਦਿਖਾਉਂਦੇ ਹਾਂ ਸਾਰਾ ਕਿਸਾਨ ਮੇਲਾ ਤੇ ਜਿਹੜੇ ਜਿਹੜੀਆਂ ਇੱਥੇ ਕੰਪਨੀਆਂ ਨੇ, ਤੁਹਾਨੂੰ ਸਾਰੀਆਂ ਆਪਾਂ ਅੱਜ ਦੀ ਵੀਡੀਓ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਬਣੇ ਰਹੋ।
ਲਓ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਸਰਦਾਰ ਵਾਲਿਆਂ ਦਾ ਪਹਿਲਾਂ Super seeder.
ਇਹ ਆ ਗਿਆ ਆਪਣੇ ਸਰਦਾਰ ਵਾਲਿਆਂ ਦੇ ਸੁਪਰ ਸੀਡਰ। ਦੇਖੋ ਜੀ,
ਹੂੰ, ਕਿੰਨੇ ਫੁੱਟ ਆਊ ਇਹ?
ਇਹ ਅੱਠ ਫੁੱਟਾ ਹੋਊ, ਅੱਠ ਨੌ ਫੁੱਟਾ ਤਾਂ।
ਹਾਂ ਹੋਊ।
ਤੇ ਇੱਧਰ ਜ਼ੀਰੋ ਡਰਿਲ ਮਸ਼ੀਨ ਆ ਗਈ ਆ।
ਹਾਂ, ਜ਼ੀਰੋ ਡਰਿਲ ਆ ਵੀ ਸਰਦਾਰ ਵਾਲਿਆਂ ਦੇ ਨਾ।
ਤੇ ਇਹ ਆ ਗਿਆ ਵੀ ਮੂਹਰੇ ਬਿਜਾਈ ਹੁੰਦੀ ਆ, ਮਗਰ ਦੀ ਮਗਰ,
ਹਾਂ, ਇਹ ਉਹ ਚੀਜ਼ ਆ ਗਈ ਹੈ ਨਾ, ਤੇ ਦੱਸਦੀ ਮਾੜੀ ਜਿਹੀ ਇਹਦੇ ਬਾਰੇ। ਜਿਵੇਂ ਮੰਨ ਲਓ
ਤੇ ਮਗਰ ਦੀ ਮਗਰ ਕਟਰ ਫਿਰਦਾ।
ਇਹ ਮੰਨ ਲਓ ਵੀ ਕਰਚੇ ਖੜੇ ਜੀ ਬੀਜਣਾ ਜਿਵੇਂ ਹਨਾ।
ਹਾਂ ਹਾਂ,
ਹੂੰ, ਉਹ ਚੀਜ਼ ਆ ਗਈ ਇਹ ਵੀ ਮੂਹਰੇ ਬੀਜੀ ਜਾਊਗੀ, ਮਗਰ ਕਰਚੇ ਵੱਢੀ ਜਾਊ ਨਾ ਉਹ।
ਸਹੀ ਆ।
ਹੂੰ, ਉਹ ਚੀਜ਼ ਆ ਗਈ ਹੈ। ਆ ਇੱਧਰ ਬਾਕੀ ਪਸ਼ੂਆਂ ਦਾ, ਡੰਗਰਾਂ ਦਾ ਹਨਾ ਸਾਰਾ ਆ ਗਿਆ ਇੱਧਰ ਜਿਵੇਂ।
ਤੇ ਇੱਧਰ ਲਾ ਲਓ ਵੀ ਆਪਣੇ, ਹਾਂ,
ਬਾਕੀ ਆ ਅਲੱਗ-ਅਲੱਗ ਸਟਾਲਾਂ ਆ ਗਈਆਂ ਸਾਰੀਆਂ। ਆਹ ਆਪਣੇ ਘਰੇਲੂ ਸਮਾਨ, ਘਰੇ ਯੂਜ਼ ਕਰਨ ਵਾਲਾ, ਹਾਂ, ਰਸੋਈ ਦਾ ਸਮਾਨ।
ਜਿਵੇਂ ਆਪਣੇ ਰਸੋਈ ਦਾ ਸਮਾਨ ਆ ਕੋਈ ਵੀ, ਹਨਾ।
ਤੇ ਆਹ ਚਾਰ ਵਾਲੀ, ਆਹ ਚਾਰ ਵਾਲਾ ਆ ਗਿਆ ਜੀ ਕਲਾਸ ਵਾਲਿਆਂ ਦਾ।
ਇਹ ਅਚਾਰ ਵਾਲਾ ਆ ਗਿਆ ਜੀ ਕਲਾਸ ਵਾਲਿਆਂ ਦੇ।
ਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ।
ਹਾਂ, ਇਕੱਠ ਵੱਧ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਹਾਂ, ਇਹ ਚਾਰ ਵਾਲਾ ਹਨਾ।
ਹਾਂ, ਇਹ ਅਚਾਰ ਵਾਲਿਆਂ ਦਾ।
ਹੂੰ, ਤੇ ਅੱਗੇ ਚੱਲਦੇ ਆ ਹੋਰ
ਅੱਗੇ ਆ ਗਏ ਆਪਣੇ ਜਗਤ ਜੀਤ ਵਾਲੇ।
ਜਗਤਜੀਤ, ਜਗਤਜੀਤ ਵਾਲੇ ਅੱਠ ਫੁੱਟਾ, ਅੱਠ ਫੁੱਟਾ ਇਹ।
ਹਾਂ, ਇਹ ਆ ਗਿਆ ਜੀ ਅੱਠ ਫੁੱਟਾ ਸੁਪਰ ਸੀਡਰ ਜਗਤ ਜੀਤ ਵਾਲਿਆਂ ਦਾ।
ਹਾਂ,
ਦੇਖੋ ਜੀ।
ਆ ਆ ਗਈ ਇੱਧਰ ਆ ਬੇਲਰ, ਸਾਰਾ ਪ੍ਰੈਸ਼ਰ ਹੀ ਆ ਨਾ।
ਹਾਂ, ਇਹ ਬੇਲਰ ਆ ਗਿਆ, ਸਾਰਾ ਪ੍ਰੈਸ਼ਰ ਆ। ਹਾਂ,
ਹੂੰ, ਸਾਰਾ ਪ੍ਰੈਸ਼ਰ ਹੀ ਹੈ। ਤੇ ਆਪਾਂ ਇੱਕ ਵਾਰ ਬੂਟੇ ਦਿਖਾ ਦਈਏ ਮਾੜੇ ਜਿਹੇ, ਬੂਟੇ ਦਿਖਾ ਦਈਏ, ਫਲ ਲੱਗਿਆ ਹੋਇਆ ਹੈ ਇੰਨੇ ਇੰਨੇ ਬੂਟਿਆਂ ਨੂੰ।
ਹੈ ਹਾਂ, ਇੱਧਰ ਆ ਗਈ ਆ ਜੀ ਮਲੇਰਕੋਟਲੇ ਵਾਲਿਆਂ ਦੀ ਬੂਟਿਆਂ ਦੀ ਸਟਾਲ।
ਮਲੇਰਕੋਟਲੇ ਵਾਲੇ ਨੇ ਬਾਈ।
ਹਾਂ, ਮਲੇਰਕੋਟਲੇ ਤੋਂ।
ਹਾਂ, ਮਲੇਰਕੋਟਲੇ ਵਾਲੇ ਦੀ। ਲਓ ਜੀ, ਤੇ ਆਹ ਦੇਖੋ,
ਤੇ ਆਹ ਦੇਖੋ ਵੀ
ਲਓ ਵੀ ਦੇਖੋ।
ਕੀਨੂਆਂ ਨੂੰ ਲੱਗੇ ਹੋਏ ਆ,
ਹੂੰ, ਆਹ ਦੇਖੋ, ਆਹ ਵੀ ਲੱਗੇ ਹੋਏ ਨੇ, ਮਤਲਬ ਇੰਨੇ ਕੁ ਬੂਟੇ ਨੂੰ ਫਲ ਲੱਗ ਗਿਆ ਨਾ।
ਅਮਰੂਦ ਵੀ ਲੱਗੇ ਹੋਏ ਨੇ। ਹਾਂ
ਹੂੰ, ਮਤਲਬ ਪੂਰੀ ਪਿਓਰ ਹੋਊ ਇਹ ਚੀਜ਼।
ਹਾਂ, ਪਿਓਰ ਚੀਜ਼ ਮਿਲੂ।
ਹਾਂ,
ਆਹ ਦੇਖੋ ਨਿੰਬੂ ਲੱਗੇ ਹੋਏ ਨੇ,
ਹੈ ਆਹ ਨਿੰਬੂ ਲੱਗੇ ਹੋਏ ਨੇ।
ਆਹ ਨਿੰਬੂ ਲੱਗੇ ਹੋਏ ਨੇ,
ਹਾਂ, ਜਾਮਣ ਦੀ ਵੈਰਾਈਟੀ ਬਹੁਤ ਆ ਗਈ, ਜਿਵੇਂ ਜਾਮਣ ਦੀ ਕਿੰਨੀ ਵੈਰਾਈਟੀ ਚ ਪਈ ਆ ਨਾ।
ਜਾਮਣ ਵੀ। ਹਾਂ, ਇੱਧਰ ਜਾਮਣ ਦੀਆਂ ਵੈਰਾਈਟੀਆਂ ਆ ਗਈਆਂ। ਹੋਰ
ਹੂੰ,
ਸੀ ਹਰ ਤਰ੍ਹਾਂ ਦਾ ਬੂਟਾ ਮਿਲ ਜੂ ਉਰੋਂ।
ਮਿਲ ਜੂ। ਹਾਂ ਹਾਂ,
ਆਹ ਦੇਖੋ, ਆਹ ਛੋਟੇ ਛੋਟੇ ਨਿੰਬੂ ਲੱਗੇ ਹੋਏ ਨੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਆਪਾਂ ਉਧਰੋਂ ਦਿਖਾ ਦੀ ਮਾੜਾ ਜਿਹਾ ਆਹ ਚੀਜ਼ਾਂ, ਆ ਜਾਓ।
ਚਲੋ ਜੀ ਚਲੋ। ਇੱਧਰ ਭੈਣੀ ਸਾਹਿਬ ਵਾਲੇ ਵੀ ਖੜੇ ਆ ਵੀਰ।
ਹਾਂ,
ਲਓ ਵੀ ਇਕੱਠ ਦੇਖੋ ਤੁਸੀਂ, ਇਕੱਠ ਕਿੰਨਾ ਵੱਧ ਗਿਆ। ਲੈ ਵੀ ਇੱਧਰ ਕੀ ਆ ਗਿਆ?
ਤੇ ਇੱਧਰ ਦਿਖਾਉਂਦੇ ਆ ਤੁਹਾਨੂੰ
ਆਹ ਮੁਰੱਬਾ ਵਗੈਰਾ ਆ ਗਿਆ ਜੀ, ਦੇਖੋ ਅਚਾਰ ਵਗੈਰਾ।
ਇਹ ਸਾਰੀਆਂ ਆ ਗਈਆਂ, ਆਹ ਚਾਰ ਆ ਗਏ ਸਾਰੇ ਹਨਾ।
ਹਾਂ, ਅਚਾਰ ਆ ਗਏ ਇੱਧਰ।
ਹੂੰ, ਆਹ ਮੰਨ ਲਾ ਸ਼ਾਇਦ ਹੋ ਗਏ ਹਨਾ, ਉਵੇਂ ਸਿੱਧੂ ਦਾ ਹੋ ਗਿਆ, ਇਹ ਘਰ ਦਾ ਨਾ ਔਰਗੈਨਿਕ ਗੁੜ ਵਧੀਆ ਹਨਾ, ਘਰੇਲੂ।
ਇੱਧਰ ਲਾ ਲਾ ਵੀ ਕੋਈ ਹਾਂ ਘਰੇਲੂ ਚੀਜ਼ਾਂ ਵਰਤਣ ਵਾਲੀਆਂ ਰਸੋਈ ਦੀਆਂ।
ਹਾਂ, ਹੂੰ, ਆ ਜਿਵੇਂ ਦਾਲਾਂ ਹੋ ਗਈਆਂ ਨਾ, ਮਟਰ ਹੋ ਗਏ, ਜਿਵੇਂ ਧਨੀਆ, ਉਹਦੇ ਆਹ ਮਾਨ ਸ਼ਹਿਦ ਆ ਗਿਆ ਭਾਈ ਹੈਂ।
ਹਾਂ, ਸ਼ਹਿਦ ਹੋ ਗਿਆ, ਕਹਿੰਦਾ ਸ਼ਹਿਦ ਹੋ ਗਿਆ, ਇੱਧਰ ਤੇਲ ਹੋ ਗਏ।
ਆਹ ਸਰ੍ਹੋਂ ਦਾ ਤੇਲ ਪਿਓਰ।
ਲਓ ਵੀ ਇਕੱਠ ਦੇਖੋ ਤੁਸੀਂ, ਇਕੱਠ ਹੋ ਗਿਆ ਬਹੁਤ ਜ਼ਿਆਦਾ ਇੱਕੋ ਲੱਖ ਤੇ।
ਬਾਕੀ ਇਕੱਠ ਦੇਖੋ ਕਿੰਨਾ ਹੋ ਗਿਆ ਨਾ। ਹੂੰ ਭਾਈ, ਇਹ ਮਾਂ ਬੋਲੀ ਪੰਜਾਬੀ, ਹਮੀਤ ਦੂਹੇ ਵਾਲਾ ਹੈ।
ਹਾਂ, ਆਹ ਦੇਖੋ ਵੀ ਬਾਈ ਦੀ ਕਲਾ,
ਹੂੰ, ਆ ਗਿਆ ਚਰਖਾ, ਚਰਖਾ, ਹਾਂ ਸਹੀ ਗੱਲ ਆ।
ਵਧੀਆ ਚੀਜ਼ਾਂ ਸਾਂਭ, ਹਾਂ ਵਧੀਆ ਚੀਜ਼ਾਂ ਸਾਂਭੀਆਂ ਹੋਈਆਂ ਨੇ ਬਾਈ ਨੇ।
ਸਾਰੀਆਂ ਇਕੱਠ ਬਹੁਤ ਆ। ਆ ਇੱਧਰ ਆ ਜਾਓ।
ਹਾਂ,
ਪੁਰਾਣਾ ਪੰਜਾਬ ਕਹਿ ਸਕਦੇ ਆਪਾਂ, ਖੂਹ ਵਾਲੀ ਟਿੰਡ ਹੈ, ਪੁਰਾਣਾ ਪੰਜਾਬ ਕਹਿ ਸਕਦੇ ਆਪਾਂ ਹੁਣ, ਹੁਣ ਤਾਂ ਕਹਿ ਸਕਦੇ ਹਾਂ, ਹੁਣ ਤਾਂ ਬਣਦਾ ਵੀ ਆ।
ਲਓ ਵੀ ਪੂਰੀ। ਹਾਂ, ਉਹਦੇ ਨਾਲ ਦਾ ਨਲਕਾ ਤਾਂ ਉੱਥੇ ਹੈਗਾ ਹਨਾ ਹੁਣ ਵੀ, ਰਾੜਾ ਸਾਹਿਬ ਜਰਗ ਵੀ ਹੈਗੇ ਨੇ।
ਹਾਂ, ਉਹਨਾਂ ਨਾਲ ਤਾਂ ਹੈਗਾ। ਹਾਂ, ਜਰਗ ਵੀ ਹੈਗਾ ਨਾਲ ਦਾ, ਜਰਗ ਵੀ ਹੈਗਾ ਨਾਲ ਦਾ।
ਹਾਂ, ਲਓ ਵੀ ਦੇਖੋ।
ਆਹ ਕੀ ਤਾਣੀ ਵਾਲਾ ਕੁੱਚਾ, ਇਹ ਕਿਹੜਾ ਹੁੰਦਾ?
ਹੂੰ, ਇਹ ਨਹੀਂ ਬਾਈ ਪਤਾ ਕੀ ਹਿਸਾਬ ਕਿਤਾਬ ਆ।
ਇਹ ਨਹੀਂ ਦੇਖੀ ਮੈਂ ਤਾਂ ਆਪ ਨਹੀਂ ਦੇਖੀ, ਦੇਖੀ ਤੁਸੀਂ ਇਹ? ਆਹੋ ਲੈਂਪ ਆ ਗਿਆ ਨਾ।
ਆਹ ਲੈਂਪ ਆ ਗਏ, ਬੋਤਲਾਂ, ਸਜਾਵਟ, ਆਹ ਪੀੜ੍ਹੀਆਂ ਆ ਗਈਆਂ, ਜਾਗੋ ਆ ਗਈ।
ਹੂੰ, ਆ ਜਾਗੋ। ਹੂੰ, ਆ ਪਲੇਅਰ ਆ ਗਿਆ, ਆ ਪੁਰਾਤਨ ਚਰਖਾ, ਚਰਖਾ ਤਾਂ ਆਪਣਾ ਹੀ ਪਿਆ ਪਿਆ।
ਇਹ ਫੇਰ ਪੁਰਾਤਨ ਚਰਚ ਪਿਆ ਆਪਣੇ, ਲੈ ਕੇ ਜਾਵਾਂਗੇ ਹੁਣ।
ਹਾਂ, ਲੈ ਜੀ
ਤੂੰ ਤਾਂ ਕੱਤਦਾ ਨਹੀਂ ਹੋਣਾ ਕਿ ਕੱਤਦਾ ਹੁੰਦਾ ਚਰਖਾ?
ਨਾ ਕੱਤ ਕਾਉ ਪਿਆ ਓਪਣੀਆਂ ਨਹੀਂ।
ਹਾਂ,
ਹੂੰ, ਲਓ ਵੀ, ਤੇ ਆ ਪੰਜਾਬੀ ਪੁਰਾਤਨ ਆਟਾ ਚੱਕੀ।
ਲਓ ਵੀ ਦੇਖੋ ਪੁਰਾਤਨ ਆਟਾ ਚੱਕੀ ਆਹ।
ਹਾਂ, ਚੱਕੀ ਵੀ ਹੈਗੀ ਸੀ ਆਪਣੇ ਮੇਲਾ, ਹੁਣ ਸ਼ਾਇਦ ਹੋ ਗਈ ਹੈਗੀ ਸੀ।
ਹੂੰ,
ਹੂੰ, ਐ ਘਲਾੜੀ ਵੀ ਹੈਗੀ ਸੀ, ਉਹ ਆਪਾਂ ਵੇਚਤੀ ਯਾਰ। ਤੇ ਉੱਧਰ ਚੱਲੀਏ,
ਲਓ ਵੀ ਅੱਗੇ। ਹਾਂ,
ਬਾਕੀ ਇਕੱਠ ਬਹੁਤ ਜ਼ਿਆਦਾ ਹੋ ਗਿਆ।
ਇਕੱਠ ਬਹੁਤ ਜ਼ਿਆਦੇ ਆ, ਦੇਖੋ ਤੁਸੀਂ, ਬਹੁਤ ਜਾਣੀ ਸੀ ਲੋਕ ਦੂਰੋਂ ਨੇੜਿਓਂ ਪਹੁੰਚੇ ਹੋਏ ਨੇ ਮੇਲੇ ਤੇ।
ਹੂੰ, ਸਹੀ ਗੱਲ ਆ।
ਯਾਨੀ ਐਤਕੀ ਮੈਂ ਕਹਿੰਦਾ ਕਿਸਾਨ ਮੇਲੇ ਇਕੱਠ ਜ਼ਿਆਦੇ ਆ ਨਾ ਪਹਿਲਾਂ ਨਾਲੋਂ।
ਹਾਂ, ਇਹ ਤਾਂ ਜ਼ਿਆਦੇ ਆ
ਐਤਕੀ ਜਿਵੇਂ ਮੰਨ ਲਾ ਆਪਾਂ ਉੱਥੇ ਕਿੱਥੇ ਦੇਖੇ ਰਾਤ ਨੇ ਖੰਨੇ, ਖੰਨੇ ਵੀ ਬਹੁਤ ਇਕੱਠ ਸੀ।
ਖੰਨੇ।
ਤੁਸੀਂ ਜਾ ਕੇ ਵੀਡੀਓ ਦੇਖੋ ਪਾਈ ਹੋਈ ਆ ਆਪਣੀ ਖੰਨੇ ਕਿਸਾਨ ਮੇਲੇ ਦੀ।
ਖੰਨੇ ਥੋੜਾ ਜਿਹਾ ਜਗ੍ਹਾ ਦੀ ਉਹ ਸੀਗੀ ਨਾ,
ਹਾਂ, ਜਗ੍ਹਾ ਦੀ ਦਿੱਕਤ ਹੈਗੀ ਥੋੜ੍ਹੀ ਜਿਹੀ।
ਜਗ੍ਹਾ ਦੀ ਕਿੱਲਤ ਜੀ ਸੀਗੀ
ਹਾਂ
ਖੰਨੇ ਤਾਂ।
ਹਾਂ, ਮੈਂ ਜਗ੍ਹਾ ਦੀ ਕਿੱਲਤ ਹੈਗੀ ਥੋੜ੍ਹੀ ਜਿਹੀ।
ਇੱਥੇ ਤਾਂ ਜਾਣੀ ਸੀ ਜਗ੍ਹਾ ਵੀ ਬਹੁਤ ਖੁੱਲ੍ਹੀ ਆ, ਪਰ ਇਕੱਠ ਫੇਰ ਵੀ ਬਹੁਤ ਆ। ਲਓ ਵੀ ਇੱਧਰ ਪਿੰਨੀਆਂ ਇਹ, ਲਓ ਵੀ ਦੇਖੋ
ਆਹ ਮਗੇਲੇ ਪਹਾੜਾਂ ਦੀ ਭਾਈ ਹਲਦੀ ਆ। ਹੂੰ, ਪਹਾੜ ਵਾਲੀ ਹਲਦੀ ਆ ਇਹ।
ਇੱਧਰ ਸ਼ਹਿਦ ਆ ਗਏ।
ਆਹ ਸ਼ਹਿਦ ਆ ਗਿਆ। ਆਹ ਮੰਡੇ ਵਾਲੇ ਦਿਖਾ ਦੇ ਆਪਾਂ ਨੇ,
ਹਾਂ, ਇੱਧਰ ਮੁੰਡਾ ਗਰੁੱਪ ਵਾਲੇ ਆ ਗਏ।
ਮੰਡਾ ਗਰੁੱਪ ਵਾਲੇ ਆ ਗਏ ਇੱਧਰ।
ਦੇਖੋ ਜੀ ਇਹਨਾਂ ਦੇ ਰੂਟਾਵੀਟਰ ਤੇ ਹੋਰ ਇੰਪਲੀਮੈਂਟ।
ਹੂੰ, ਆਹ ਦਿਖਾਓ ਮਾੜਾ ਜਿਹਾ,
ਇਹ ਤਾਂ ਐਗਰੋ ਇੰਜੀਨੀਅਰ ਵਾਲਾ ਗਏ।
ਆਹ ਦੇਖੋ ਕਿੰਨਾ ਲੰਬਾ। ਉਰੇ ਬੈਠੂ ਬੰਦਾ ਇਹਦੇ ਉਰੇ।
ਲਓ ਵੀ ਇਹ ਆ ਗਿਆ ਹਰਾ ਵੱਢਣੇ ਵਾਲੀ, ਇੱਥੇ ਬੈਠੂ।
ਲੰਬਾਈ ਬਹੁਤ ਆ, ਲੰਬਾਈ ਬਹੁਤ ਆ।
ਹਾਂ, ਖਾਸੀ ਦੂਰ ਚਲਿਆ ਜਾਂਦਾ ਹਨਾ।
ਤਿੰਨ ਗੇ ਤਿੰਨ ਚਾਰ ਗੇਅਰ ਹੋ ਗਏ ਇਹਦੇ ਬੈਕ ਸਣੇ, ਹਾਈ ਲੋ ਸਣੇ ਲਾ ਲਓ।
ਹਾਂ, ਹਾਈ ਲੋ ਅਲੱਗ ਤੋਂ ਆ, ਇੱਧਰ ਨੂੰ ਲੋ ਉੱਧਰ ਨੂੰ ਹਾਈ।
ਹੂੰ, ਉਹ ਛੋਟੇ ਆ ਗਏ ਨਹੀਂ ਨਾ।
ਹਾਂ, ਉਹ ਇੱਧਰੋਂ ਛੋਟੇ ਆ ਗਏ।
ਹੂੰ, ਇਹ ਬੈਠ ਕੇ ਵਾਲਾ ਆ ਗਿਆ, ਉਹ ਖੜ ਕੇ ਵਾਲਾ।
ਇਹ ਬੈਠ ਕੇ ਵਾਲਾ, ਉਹ ਉੱਦਾਂ ਚਲਾ ਖੜ ਕੇ ਚਲਾਉਣੇ ਵਾਲਾ, ਉਹ ਤੇ ਵੀ ਥੱਕ ਜੂ ਬੰਦਾ ਤਾਂ, ਮੇਰੇ ਵਰਗਾ ਤਾਂ
ਹਾਂ, ਖੜ ਕੇ ਵਾਲਾ ਹੋ ਗਿਆ। ਸਹੀ ਗੱਲ ਆ। ਮੇਰੇ ਵਾਗੇ ਥੱਕ ਜੂ,
ਹੈ।
ਉਹ ਸਾਰੇ ਥੱਕ ਜਾਣਗੇ।
ਹਾਂ, ਇਹ ਵੀ ਹਰਾ ਵੱਢਣ ਵਾਲੀ ਆ।
ਆਹ ਹਰੇ ਵੱਢਣ ਵਾਲੀ, ਇਹ ਵੀ ਖੜ ਕੇ ਵਾਲੀ ਆ ਨਾ।
ਹਾਂ, ਉਹ ਚਰੀ ਵੱਢਣ ਵਾਲੀ ਆ ਜੀ।
ਉਹ ਦੂਈ ਆ ਨਾ ਚਰੀ ਵੱਢਣ ਵਾਲੀ।
ਦੇਖੋ
ਹਾਂ
ਵੱਢ ਵੱਢ ਕੇ ਚਰੀ ਇਕੱਠੀ ਕਰਕੇ ਜਾਣੀ ਸੀ ਸਾਈਡ ਤੇ ਕੱਢੀ ਜਾਂਦੀ ਆ।
ਹਾਂ। ਹੂੰ, ਤੇ ਆਹ ਕਾਰਗਿਲ ਵਾਲੇ ਆ ਗਏ।
ਉਹ ਸਾਰੇ ਕਾਸਾ ਉਹ ਕਰਦੀ ਆ, ਮੱਕੀ ਚਰੀ ਸਾਰਾ ਕੁਛ, ਬਾਜਰਾ ਸਾਰਾ ਕੁਛ ਵੱਢਦੀ ਆ।
ਅੱਛਾ ਅੱਛਾ, ਆਹ ਮਿੰਨੀ ਰੂਟਾਵੀਟਰ ਕਹਿ ਸਕਦੇ ਇਹਨਾਂ ਨੂੰ ਆਪਾਂ।
ਆ ਮਿੰਨੀ, ਹਾਂ ਇਹ ਮਿੰਨੀ ਰੂਟਾਵੀਟਰ ਆ ਗਏ ਨੇ ਜੀ।
ਹੂੰ, ਲਓ ਵੀ।
ਦੇਖੋ
ਹੂੰ, ਉਹ ਵੱਡਾ ਨਾ, ਉਹ ਸੈਲਫ ਸਟਾਰਟ ਆ ਗਿਆ, ਆਹ ਦੂਲਟ ਆ ਗਏ ਆਦੇ ਆਏ।
ਦੇਖੋ ਭਾਈ। ਹਾਂ, ਇਹ ਜਿਵੇਂ ਇੰਜਣ ਵਾਲੇ ਹੁੰਦੇ ਨੇ,
ਹਾਂ ਹਾਂ,
ਇਹ ਸੈਲਫ ਆ ਗਏ।
ਉਹ ਸੈਲਫ ਆ।
ਲਓ ਵੀ ਦੇਖੋ।
ਹੂੰ, ਕਰਤਾ ਬਾਈ ਨੇ ਸਟਾਰਟ ਹੈ। ਆਵਾਜ਼ ਖਾਸੀ ਇੰਜਣ ਦੀ ਨਾ।
ਹਾਂ, ਇਹ ਡੀਜ਼ਲ ਇੰਜਣ ਆ ਉਹ।
ਡੀਜ਼ਲ ਇੰਜਨ ਹੋਊ ਨਾ, ਡੀਜ਼ਲ।
ਆ ਰੇਹ ਵਾਲੀ ਆ ਗਈ ਇੱਧਰ,
ਹੂੰ,
ਇੱਧਰ ਫੀਡ ਆ ਗਈ ਕਿਸਾਨ ਵਾਲਿਆਂ ਦੀ।
ਫੀਡ ਆ ਗਈ ਬਾਈ ਇੱਧਰ। ਹਾਂ,
ਤੇ ਇੱਧਰ ਆ ਗਏ ਨੇ ਆਪਣੇ, ਇਹ ਕਿਹੜੇ ਆ ਗਏ?
ਆਹ ਦਿਖਾ ਦਈਏ ਸੰਧੂ ਵਾਲੇ ਇੱਧਰ ਇੰਪਲੀਮੈਂਟ, ਸੰਧੂ ਵਾਲੇ ਇੰਪਲੀਮੈਂਟ ਦਿਖਾ ਦਈਏ।
ਜੀ ਪੀ ਜੀ ਹੈ। ਹਾਂ, ਇਹ ਰਹਿ ਗਏ।
ਹਾਂ, ਇਹ ਰਹਿ ਗਈ ਤੀ। ਲਓ ਵੀ ਸੰਧੂ ਵਾਲੇ ਆ ਗਏ।
ਸੰਧੂ ਸੰਘਾਰੀ ਵਾਲੇ ਆ ਗਏ ਜੀ, ਦੇਖੋ।
ਸੰਧੂ ਸੰਘਾਰੀ ਆ, ਇਹਨਾਂ ਦੇ ਇੰਪਲੀਮੈਂਟ ਆ ਗਏ ਭਾਈ।
ਹਾਂ, ਦੇਖੋ ਇਹਨਾਂ ਦੇ ਇੰਪਲੀਮੈਂਟ, ਪ੍ਰੈਸ਼ਰ, ਤਵੀਆਂ, ਵਿਚਾਲੇ ਟਾਇਰ।
ਹਾਂ,
ਲੈ ਵੀ ਆ ਵੀ ਦੇਖੋ ਇੱਧਰ।
ਸਾਧੂ ਆ ਇਹ, ਸੰਧੂ ਨਹੀਂ, ਸਾਧੂ।
ਸਾਧੂ ਆ, ਸਾਧੂ।
ਹਾਂ, ਇਹ ਮੈਂ ਦਿਖਾਤੇ ਸੀ ਪਹਿਲਾਂ, ਮੈਂ ਕਹਿੰਦਾ ਮੈਂ ਸੰਧੂ ਕਹੀ ਜਾਂਦਾ, ਸਾਧੂ ਸਾਧੂ ਵਾਲੇ ਨੇ ਇਹ ਦਿਖਾ ਦੇ ਤੀ।
ਹਾਂ, ਸਾਧੂ ਵਾਲੇ ਨੇ ਦਿਖਾ ਤੇ।
ਹਾਂ, ਆਹ ਗਠਿਆਂ ਦੀ ਪਨੀਰੀ ਆ ਗਈ।
ਹਾਂ, ਇੱਧਰ ਪਨੀਰੀਆਂ ਆ ਗਈਆਂ ਨੇ ਜੀ, ਦੇਖੋ।
ਹੂੰ, ਆ ਗਈ ਗੋਭੀ ਆ, ਕੀ ਆ? ਆ ਮੈਂ ਮਿਰਚਾਂ ਹਨਾ, ਧਨੀਆ।
ਆ ਗੋਭੀ ਵਿੱਚ ਮਿਰਚਾਂ, ਧਨੀਆ, ਇੱਧਰ ਬੂਟੇ ਆ ਗਏ ਹੋਰ ਦੇਖੋ।
ਹੂੰ, ਬਾਕੀ ਆ ਬੂਟੇ ਆ ਗਏ।
ਆ ਲੈ ਵੀ ਯਾਰ ਅੰਬ ਦੇਖ ਲਾ ਤੂੰ ਵੀ ਕਿੰਨੀ ਤਰ੍ਹਾਂ ਦੀ ਵੈਰਾਈਟੀ ਆ।
ਹਾਂ, ਸਹੀ ਗੱਲ ਆ।
ਆਹ ਰਹੀ ਵੀ ਆਹ ਅੰਜੀਰ ਆ, ਉਹ ਅੰਜੀਰ ਅੰਜੀਰ ਜਿਹੜਾ ਮੈਂ ਤੈਨੂੰ ਪੁੱਛਦਾ ਸੀ ਵੀ ਆਹ ਦੱਸ ਇਹਦਾ ਬੂਟੇ ਦਾ ਕੀ ਉਹ ਆ।
ਜੰਜੀਰ, ਅੰਜੀਰ, ਅੰਜੀਰ, ਹਾਂ ਅੰਜੀਰ ਆ। ਹਾਂ, ਸਹੀ ਗੱਲ, ਅੰਜੀਰ ਆ।
ਲੈ ਵੀ ਦੇਖੋ, ਛੋਟੇ ਛੋਟੇ ਬੂਟਿਆਂ ਨੂੰ ਵੀ ਲੱਗੀਆਂ ਹੋਈਆਂ ਨੇ।
ਚੀਕੂ
ਇੱਧਰ ਆ ਦੂਏ ਵੀ ਆ ਗਏ ਅਮਰਤ, ਡਰੈਗਨ ਫਰੂਟ।
ਹੈ। ਅੱਛਾ, ਆਹ ਆ ਗਿਆ ਡਰੈਗਨ ਫਰੂਟ ਹੈ, ਆ ਗਿਆ ਮਤਲਬ ਆਹ।
ਹਾਂ ਹਾਂ, ਡਰੈਗਨ ਫਰੂਟ ਨੇ ਇਹ।
ਹੂੰ, ਤੇ ਆ ਆ ਗਏ ਪੀਡੀਸੀ ਗਰੁੱਪ।
ਅੱਗੇ ਆ ਗਏ ਪੀਡੀਸੀ ਗਰੁੱਪ ਵਾਲੇ ਆ ਗਏ ਇਹਨਾਂ ਦੇ।
ਹਾਂ, ਇਹਨਾਂ ਦੇ ਜ਼ਿਆਦਾ ਸੁਪਰ ਸੀਡਰ ਹੀ ਨੇ, ਲੇਜ਼ਰ ਕਰਾ ਸੁਪਰ ਸੀਡਰ।
ਹਾਂ, ਸੁਪਰ ਸੀਡਰ ਨੇ ਜ਼ਿਆਦੇ ਜਾਂ ਲੇਜ਼ਰ ਕਰਾ ਨੇ ਇਹਨਾਂ ਦੇ ਜ਼ਿਆਦੇ।
ਹਾਂ, ਇੱਧਰ ਨੂੰ ਚੱਲਦੇ ਆ, ਇੱਧਰ ਨੂੰ ਆ ਜਾਓ।
ਤੇ ਉੱਧਰ ਆਏ ਨੇ ਆਪਣੇ ਐਮ ਐਲ ਏ ਦੇ ਮਾਨ।
ਹਾਂ, ਦੇਵਮਾਨ, ਹਾਂ, ਐਮ ਐਲ ਏ ਦੇਵਮਾਨ ਸਾਹਿਬ ਵੀ ਆਏ ਹੋਏ ਨੇ।
ਹਾਂ, ਤੇ ਇੱਧਰ ਆ ਗਏ ਕੇ ਐਸ ਐਗਰੋ,
ਆਹ ਕੇ ਐਸ ਵਾਲੇ ਆ ਗਏ। ਆਹ ਟੋਇਟਾ ਦੀ ਗਲਿੰਜਾ, ਵੈਸੇ ਜੇ ਬਲੇਨੋ ਆਉਂਦੀ ਆ ਮਰੂਤੀ ਸੁਜ਼ੂਕੀ ਦੀ, ਸੇਮ ਆਹੀ ਉਹੀ ਸ਼ੇਪ ਚ ਵਿੱਚ।
ਉਹਦੀ ਉਹ ਕਾਪੀ ਆ। ਹਾਂ, ਉਹਦੀ ਸੇਮ ਕਾਪੀ ਆ।
ਹਾਂ, ਇਹ ਪਰ ਟੋਇਟਾ ਦੀ ਗਲਿੰਜਾ।
ਗਲੈਂਜਾ
ਆਹ ਅਰਬਨ ਕਰੂਜ਼ਰ, ਇਹ ਜੇ ਬਰੀਜਾ ਆਉਂਦੀ ਉਹਨਾਂ ਦੀ।
ਬਰੀਜ ਆਉਂਦੀ ਆ। ਤੇ ਅੱਗੇ ਆ ਗਏ ਵੋਲਕਸਵੈਗਨ ਵਾਲੇ ਆ ਗਏ।
ਆਹ ਵੋਕਸਵੈਗਨ ਵਾਲੇ ਦੇ ਆ ਗਏ ਨੇ ਅੱਗੇ। ਹੂੰ,
ਲਓ ਵੀ ਦੇਖੋ
ਬਾਹਰ ਵੀ ਸੈੱਟ ਹੋਣਾ ਸੌਖਾ ਨਹੀਂ। ਜਿਹੜੇ ਤੁਹਾਡੇ ਬੱਚੇ ਜਿਹੜੇ ਬਾਹਰ ਬੈਠੇ ਨੇ, ਜਿਨ੍ਹਾਂ ਦੇ ਪੱਕੇ ਹੋਏ ਨੇ,
ਜਾਂਤੀ ਇਕੱਠ ਦੇਖੋ ਤੁਸੀਂ, ਇਕੱਠ ਬਹੁਤ ਜ਼ਿਆਦੇ ਆ।
ਇਕੱਠ ਬਹੁਤ ਹੋ ਗਿਆ। ਅੱਗੇ ਪ੍ਰਾਈਮ ਐਗਰੋ ਵਾਲੇ।
ਅੱਗੇ ਆ ਗਏ ਨੇ ਢਿੱਲੋਂ ਬਠਿੰਡੇ ਹੋਣੇ, ਪ੍ਰਾਈਮ ਐਗਰੋ।
ਹਾਂ,
ਬਾਹਰ ਵੀ ਹੋ ਚੁੱਕਾ, ਜਿਹੜੇ ਬਾਹਰ ਕੰਮ ਆ ਜੀ, ਪੈਸੇ ਦੀ ਕਦਰ ਹੈਗੀ ਆ।
ਲਓ ਜੀ, ਆਪਣਾ ਮੇਰੇ ਵੀ ਇੱਧਰ ਨੂੰ ਦੂਜਾ ਤੀਜਾ ਗੇੜਾ ਹਨਾ
ਸਹੀ ਗੱਲ ਆ। ਪ੍ਰਾਈਮ ਐਗਰੋ ਢਿੱਲੋਂ ਬਠਿੰਡੇ ਵਾਲੇ।
ਪ੍ਰਾਈਮ ਐਗਰੋ ਢਿੱਲੋਂ ਬਠਿੰਡੇ ਵਾਲੇ।
ਹਾਂ,
ਦੇਖੋ ਰੂਟਾਵੀਟਰ ਇਹਨਾਂ ਦੇ
ਲਓ ਜੀ, ਇਹ ਆ ਢਿੱਲੋਂ ਬਠਿੰਡੇ ਵਾਲਿਆਂ ਦਾ।
ਕੈ ਫੁੱਟ ਆ ਇਹ? ਬਾਰਾਂ ਫੁੱਟਾ ਰੂਟਾਵੀਟਰ ਆ ਭਾਈ,
ਹਾਂ,
ਇੱਕ ਲੱਖ ਅੱਸੀ ਹਜ਼ਾਰ ਦਾ, ਪੰਜ ਹਜ਼ਾਰ ਡਿਸਕਾਊਂਟ ਆ।
ਹੂੰ, ਆ ਆ ਗਿਆ ਭਾਈ ਛੇ ਸੌ ਪਚਵੰਜਾ ਡੀ I Mahindra ਦਾ ਲੋਗੋ।
ਇਹ ਅੱਗੇ ਮਹਿੰਦਰ ਵਾਲੇ ਆ ਗਏ ਨੇ,
ਹੂੰ, ਫੋਰ ਬਾਈ ਫੋਰ ਹੈ ਨਾ। ਕਿੰਨਾ ਵੇਟ ਜੀ?
ਫੋਰ ਬਾਈ ਫੋਰ।
ਸਤਾਈ ਕਿਲੋ ਹੈ ਮੂਰੇ,
ਹਾਂ, ਇੱਕ ਪਲੇਟ ਦਾ weight ਸਤਾਈ ਕਿਲੋ ਆ, ਅੱਠ ਪਲੇਟਾਂ ਨੇ।
ਅੱਠ ਪਲੇਟਾਂ ਨੇ। ਬਹੁਤ ਦਾ ਵੇਟ ਤਾਂ ਫਿਰ।
ਹਾਂ, ਅੱਠ ਜਾਂ ਚੌਵੀ, ਉਹੀ ਦੋ ਕੁਆਂਟਲ ਵੀਹ ਕਿਲੋ ਆ ਵਜਨ ਮੂਰੇ ਮੂਰੇ।
ਹਾਂ, ਦੋ ਕੁਆਂਟਲ ਵੀਹ ਕਿਲੋ। ਆ ਆ ਗਿਆ ਪੰਜ ਸੌ ਪਚਾਸੀ ਡੀ I।
ਹਾਂ, ਪੰਜ ਸੌ ਪਚਾਸੀ ਡੀ I four by four. ਇਹ ਛੇ ਸੌ ਪੰਜ ਆ ਡੀ I
ਆ ਛੇ ਸੌ ਪੰਜ ਫੋਰ ਬਾਈ ਫੋਰ ਚ ਆ ਗਿਆ, ਛੇ ਸੌ ਪੰਜ ਫੋਰ ਬਾਈ ਫੋਰ ਚ ਆ ਗਿਆ।
ਹੈ। ਹਾਂ,
ਇਹਨਾਂ ਦਾ ਹਿੱਸਾ ਨਹੀਂ ਮਜ਼ਬੂਤ ਆ ਬਾਈ।
ਆ ਇੱਧਰ ਰੂਟਾਵੀਟਰ
ਆਹ ਰੂਟਾਵੇਟਰ।
ਤੇ ਇੱਧਰ ਸਟੇਜ ਲੱਗੀ ਹੋਈ ਆ।
ਹਾਂ
ਪਹੁੰਚ ਰਹੇ ਨੇ ਉੱਘੇ ਕਲਾਕਾਰ ਵੀ ਪਹੁੰਚ ਰਹੇ ਨੇ ਤੇ ਭਗਵੰਤ ਮਾਨ ਵੀ ਆ ਰਹੇ ਨੇ, ਰਕੇਸ਼ ਟਿਕੈਤ ਜੀ ਵੀ ਆ ਰਹੇ ਨੇ।
ਹਾਂ, ਤੇ ਸ਼ੁੱਧ ਦੇਸੀ ਘੀ ਦੀ ਜਲੇਬੀ ਹਰਿਆਣਾ ਸਰਕਾਰ ਵੱਲੋਂ ਸਨਮਾਨਿਤ ਹੋਈ ਹੋਈ ਆ, ਹਰਿਆਣਾ ਗਵਰਨਮੈਂਟ ਵੱਲੋਂ
ਮਾਨਤਾ ਪ੍ਰਾਪਤ ਆ, ਸਨਮਾਨਿਤ ਕੀਤਾ ਗਿਆ, ਹਰਿਆਣਾ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ।
ਹੈ। ਹਾਂ, ਉੱਨੀ ਸੌ ਸੱਠ 'ਚ ਹੈ ਨਾ
ਖਾਈਏ ਫਿਰ
ਜਲੇਬੀ। ਉਹ ਮਿੱਠਾ ਨਹੀਂ, ਮਿੱਠਾ ਨਹੀਂ ਖਾਣਾ ਤੁਸੀਂ, ਖਾ ਲਓ ਖਾਣੀ ਆ,
ਹੈ। ਹਾਂ,
ਮੈਂ ਦਿਖਾ ਦਿੰਨੇ ਆ।
ਖਾ ਕੇ ਦਿਖਾ ਹੋਊ, ਇੱਕਣ ਥੋੜ੍ਹਾ ਦਿਖਾ ਹੋਊ।
ਇੰਨੀ ਖਾ ਨਹੀਂ ਹੋਣੀ ਇਹ, ਬਹੁਤ ਬੜੀ।
ਇੱਕ ਲੈ ਲੈਂਦੇ ਆ ਥੋੜੀ।
ਦੇਖੋ, ਲਓ ਵੀ ਦੇਖੋ ਕਿੱਡੀ ਜਲੇਬੀ ਆ।
ਲਓ ਵੀ ਦੇਖੋ ਜਲੇਬ ਨੇ। ਹਾਂ, ਕਿੰਨੇ ਦੀ ਆ ਪੁੱਛਦਾ
ਕਿੰਨੇ ਦੇ ਬਾਈ ਇੱਕ? ਅੱਸੀ ਰੁਪਏ ਦੀ ਇੱਕ ਆ।
ਫਿਰ ਲੈ ਫਿਰ ਇੱਕ।
ਖਾ ਲਓਗੇ?
ਹਾਂ ਹਾਂ, ਜਿੰਨੀ ਕੁ ਖਾਧੀ ਕੀ ਖਾ ਲਾਂਗੇ, ਬਾਕੀ ਪੈਕ ਕਰਾ। ਚਲੋ
ਲਓ ਵੀ ਅੱਗੇ ਆ ਗਈਆਂ ਅਲੱਗ-ਅਲੱਗ ਸਟਾਲਾਂ। ਆਹ ਕਿਹੜੇ ਆ ਗਏ?
ਖੂਨਦਾਨ, ਖੂਨਦਾਨ ਮਹਾ ਕੈਂਪ ਕਰਾਉਣਾ।
ਖੂਨਦਾਨ ਕੈਂਪ ਵਾਲੇ ਆ ਗਏ ਤਾਂ।
ਖੂਨਦਾਨ ਘਾਟਾ ਹੈ
ਨਹੀਂ, ਖੂਨ ਪਹਿਲਾਂ ਹੀ ਘੱਟ ਆਪਣੇ 'ਚ। ਹੋਰ ਖੂਨ ਤਾਂ ਕੱਲ ਹੈ ਹੀ ਨਹੀਂ ਤੀ, ਕੱਲ ਤਾਂ ਹੈ ਹੀ ਨਹੀਂ ਤੀ ਖੂਨ।
ਹੈ। ਇੱਧਰ ਦਸਮੇਸ਼ ਵਾਲੇ ਆ ਗਏ, ਕੱਲ ਹੈ ਉਹ ਨਹੀਂ ਸੀ ਨਾ।
ਹਾਂ, ਇੱਧਰ ਦਸ਼ਮੇਸ਼ ਵਾਲੇ। ਲਓ ਵੀ
ਲੈ ਵੀ ਇਹਨੂੰ ਨੈਸ਼ਨਲ ਅਵਾਰਡ ਮਿਲਿਆ ਪਿਆ ਇਹਨੂੰ।
ਆ ਆ ਗਈ। ਹਾਂ, ਇਹ ਨੈਸ਼ਨਲ ਅਵਾਰਡ ਮਿਲਿਆ ਹੋਇਆ। ਇਹ ਕਿੰਨੀ ਕੀਮਤ ਦੱਸੀ ਤੁਸੀਂ ਯਾਰ?
ਇਹ ਆ ਚੌਂਤੀ ਲੱਖ ਦੀ ਮਸ਼ੀਨ।
ਚੌਂਤੀ ਲੱਖ ਦੀ ਹੈ ਜੀ ਆ ਕੈਬਨ ਬੰਦ ਦਸ਼ਮੇਸ਼ ਵਾਲਿਆਂ ਦੀ, ਮਲੇਰਕੋਟਲਾ।
ਵਿੱਚ ਤਾਂ ਚੜ ਕੇ ਦੇਖਣਾ।
ਨਹੀਂ ਨਹੀਂ। ਤੇ ਇੱਧਰ ਆ ਗਏ ਖਾਲਸਾ ਏਡ ਵਾਲੇ, ਆ ਖਾਲਸਾ ਏਡ ਵਾਲੇ ਆ ਗਏ ਇੱਧਰ। ਤੇ ਬਾਕੀ ਆ ਆ ਗਈਆਂ ਇੱਧਰ ਸਟਾਲਾਂ, ਜਿਵੇਂ ਬਾਗਬਾਨੀ ਵਿਭਾਗ ਆ ਗਿਆ, ਐਗਰੀਕਲਚਰ ਪੰਜਾਬ ਦਾ।
ਇੱਧਰ ਬੀਆਂ ਵਾਲੀਆਂ ਆ ਗਈਆਂ,
ਆ ਬੀਆਂ ਵਾਲੀਆਂ ਆ ਗਈਆਂ। ਆਹ ਤੁਹਾਨੂੰ ਆਪਾਂ ਪਹਿਲੀ ਵੀਡੀਓ ਦਿਖਾਤੇ ਆ।
ਅਲੱਗ-ਅਲੱਗ ਸਟਾਲਾਂ ਲੱਗੀਆਂ ਹੋਈਆਂ ਨੇ।
ਹਾਂ, ਆ ਰਹੇ ਨਾ ਜਗਜੀਤ ਵਾਲਾ ਵਾਂਗੂ ਇਹਨਾਂ ਨੇ ਵੀ।
ਹਾਂ, ਉੱਪਰ ਚਾੜਦੇ ਨੇ ਇਹਨਾਂ ਨੇ, ਦੇਖੋ ਸੁਪਰ ਸੀਡਰ ਘੁਮਾਣ ਸੀਡ ਫਾਰਮ ਵਾਲੇ ਆ ਗਏ।
ਪਰ ਹਾਂ, ਆ ਸੀਡ ਫਾਰਮ ਵਾਲੇ ਆ ਗਏ। ਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ।
ਲਓ ਵੀ, ਤੇ ਬਾਕੀ ਇਹ ਪਤਾ ਨਹੀਂ ਕੀ ਆ, ਇਹ ਬਾਇਓਗੈਸ ਤਾਂ ਨਹੀਂ ਹੋ ਦੂਈ?
ਆਹ ਕੀ ਚੀਜ਼ ਆ ਗਈ? ਹੋ ਸਕਦਾ।
ਹਾਂ, ਇੱਧਰ ਆ ਜਾਓ। ਬਾਕੀ ਜਿਹੜਾ ਚਾਦਰੇ ਪਾ ਕੇ ਉਹ ਭਾਈ ਉਹਨੂੰ ਵਿਸ਼ੇਸ਼ ਸਨਮਾਨ ਕਰਨਾ, ਜਿਵੇਂ ਚਾਦਰੇ ਪਾਈ ਫਿਰਦੇ ਨੇ ਬਾਈ ਹੁਣੀ। ਇੱਧਰ ਬਾਬਾ ਪਾਈ ਫਿਰਦਾ ਚਾਦਰਾ।
ਲਓ ਵੀ ਬਾਬਾ ਜੀ ਚਾਦਰਾ ਲਾਈ ਫਿਰਦੇ ਨੇ ਮੇਲੇ ਦੀ ਹਾਨ
ਲਓ ਜੀ, ਹਾਂ ਲਓ ਜੀ, ਮੇਲੇ ਦੀ ਸ਼ਾਨ।
ਹੈ
ਤੇ ਇਹ ਭਾਈ ਵਿਸ਼ੇਸ਼ ਸਨਮਾਨ ਹੋਣਾ ਨਾ, ਜਿਹੜਾ ਚਾਦਰਾ ਵਿਸ਼ੇਸ਼ ਸਨਮਾਨ ਵਿਸ਼ੇ ਉਹਨੂੰ ਲਹਿਦਾ ਸਨਮਾਨ ਕਰਨਾ।
ਹੈ ਹਾਂ, ਜਿਹੜੇ ਚਾਦਰਾ ਲਾ ਕੇ ਆਏ ਨੇ।
ਹਾਂ, ਐਗਰੀ ਜ਼ੋਨ ਵਾਲੇ।
ਲਓ ਵੀ ਇੱਧਰ ਐਗਰੀ ਜ਼ੋਨ ਵਾਲੇ ਆ ਗਏ,
ਤੇ ਇਕੱਠ ਭਾਈ ਬਹੁਤ ਜ਼ਿਆਦਾ ਹੋ ਗਿਆ ਮੇਲੇ ਦੇ।
ਇੱਧਰ ਹਰਜੀਤ ਡੈਰੀ ਫਾਰਮ ਵਾਲਿਆਂ ਦੇ ਆ ਗਏ ਨੇ ਪ੍ਰੋਡਕਟ।
ਹਾਂ, ਹਰਜੀਤ ਡੈਰੀ ਫਾਰਮ ਵਾਲੇ
ਉਧਰ ਪੇਂਟਿੰਗ ਪ੍ਰਦਰਸ਼ਨੀ ਆ, ਉਹ ਦਿਖਾ ਵੀ ਪੇਂਟਿੰਗ ਪ੍ਰਦਰਸ਼ਨੀ ਮਾੜਾ ਜਿਹਾ ਹੋ ਲਵੇ।
ਆਹ ਪੇਂਟਿੰਗ ਪ੍ਰਦਰਸ਼ਨੀ। ਲਓ ਵੀ,
ਇਹ ਆਪਣੇ ਲਾ ਲਓ ਵੀ
ਹੂੰ ਲਓ ਜੀ,
ਪੁਰਾਣੇ ਕਲਚਰ ਦਾ ਸਾਰਾ।
ਦੇਖੋ ਕਿੰਨੀ ਸੋਹਣੀ ਚੀਜ਼ ਆ ਨਾ। ਤੇ ਆਹ ਦੇਖੋ ਇੱਧਰ, ਲਓ ਵੀ,
ਲਓ ਜੀ ਦੇਖੋ।
ਆਹ ਦੇਖੋ ਵੀ, ਲਓ ਜੀ, ਹੂੰ ਪੂਰੀ ਘੈਂਟ ਚੀਜ਼ ਆ ਨਾ।
ਹਾਂ।
ਤੇ ਆਹ ਇੱਧਰ ਲਓ ਜੀ, ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਆ ਬਾਈ ਨੇ। ਇਹ ਆ ਜੀ ਰਾਜਪੁਰ ਦਾ ਕਿਸਾਨ ਮੇਲਾ, ਜਿਹੜਾ ਕਿ ਚੌਥਾ ਵੱਡਾ ਮੇਲਾ ਉੱਤਰੀ ਭਾਰਤ ਦਾ, ਬਹੁਤ ਵੱਡਾ ਮੇਲਾ। ਤੇ ਤੁਹਾਨੂੰ ਸਾਰੀ ਤਕਰੀਬਨ ਆਪਾਂ ਵੀਡੀਓ ਦਿਖਾਈ ਆ ਜੇ। ਲਓ ਜੀ, ਆਓ ਵੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਰਾਜਪੁਰ ਦਾ ਮੇਲਾ ਦਿਖਾਇਆ ਤੇ ਬਹੁਤ ਵੱਡਾ ਮੇਲਾ। ਤੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਆ, ਤੁਸੀਂ ਉਹ 'ਚ ਜਾ ਕੇ ਦੇਖ ਸਕਦੇ ਹੋ। ਤੁਹਾਨੂੰ ਸਾਰੇ ਆਪਾਂ ਇੰਪਲੀਮੈਂਟ ਦਿਖਾਏ ਆ ਤੇ ਇਹਦੇ ਵਿੱਚ ਵੀ ਦਿਖਾਇਆ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।